ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. IRCC ਨੇ ਆਪਣੀ 2025 ਦੀ PR processing ਯੋਜਨਾ ਦੀ ਰੂਪਰੇਖਾ ਤਿਆਰ ਕਰ ਲਈ ਹੈ, ਜਿਹਦੇ ਵਿੱਚ ਇਹ ਪੁਸ਼ਟੀ ਕੀਤੀ ਗਈ ਹੈ ਕਿ ਇਸ ਸਾਲ ਸਿਰਫ 94 ਪ੍ਰੋਗਰਾਮਾਂ ਨੂੰ ਹੀ ਆਪਣੀ ਪੂਰੀ ਵਸਤੂ ਸੂਚੀ ਸਾਫ਼ ਕੀਤੀ ਜਾਵੇਗੀ। ਐਕਸਪ੍ਰੈਸ ਐਂਟਰੀ ਅਤੇ ਅਲਾਈਨਡ PNP stream ਸੂਚੀ ਦੇ ਵਿੱਚ ਸਿਖਰ ਤੇ ਨੇ ਤੇ 2025 ਦੇ ਅੰਤ ਤੱਕ 100% ਅਰਜ਼ੀਆਂ ਉੱਤੇ ਕਾਰਵਾਈ ਕੀਤੀ ਜਾਵੇਗੀ। ਫੈਡਰਲ ਸਕਿਲਡ ਵਰਕਰ ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ 5 ਤੋਂ 6 ਮਹੀਨਿਆਂ ਦੇ ਔਸਤ ਪ੍ਰੋਸੈਸਿੰਗ ਸਮੇਂ ਨੂੰ ਸਥਿਰ ਰੱਖਣਗੇ। ਬੇਸ PNP ਅਤੇ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਸਿਰਫ 33 ਤੋਂ 35% ਫਾਈਲਾਂ ਨੂੰ ਹੀ ਅੰਤਿਮ ਰੂਪ ਦਿੱਤਾ ਜਾਵੇਗਾ, ਕਿਉਂਕਿ ਜ਼ਿਆਦਾ ਲੰਬਿਤ ਵਾਲੀਆਂ ਨੇ ਅਤੇ ਕੇਅਰਗਿਵਰ ਅਤੇ ਸਟਾਰਟ ਨਾਲ ਹੀ ਅਪ ਵੀਜ਼ਾ ਪ੍ਰੋਗਰਾਮਾਂ ਦੇ ਵਿੱਚ ਵੱਡੀ ਦੇਰੀ ਹੋ ਰਹੀ ਹੈ, ਜਦੋਂ ਕਿ ਕਿਊਬੈਕ ਸਕਿਲਡ ਵਰਕਰ ਪਾਥਵੇ ਇਸ ਸਾਲ ਸਾਰੀਆਂ ਲੰਬਿਤ ਅਰਜ਼ੀਆਂ ਨੂੰ ਕਲੀਅਰ ਕਰ ਦੇਣਗੇ। IRCC ਨੇ 2025 ਦੇ ਵਿੱਚ ਮੁੱਖ PR ਮਾਰਗਾਂ ਨੂੰ ਸਾਫ਼ ਕਰਨ ਦਾ ਐਲਾਨ ਕੀਤਾ। ਆਪਣੀ 2025 ਯੋਜਨਾ ਦੇ ਵਿੱਚ Immigration, Refugees and Citizenship Canada ਨੇ PR ਸਟਰੀਮਾਂ ਦੀ ਰੂਪਰੇਖਾ ਤਿਆਰ ਕੀਤੀ ਹੈ, ਜਿਨ੍ਹਾਂ ਨੂੰ ਇਸ ਸਾਲ ਪੂਰੀ ਪ੍ਰੋਸੈਸਿੰਗ ਤਰਜੀਹ ਮਿਲੇਗੀ। ਇਹਨਾਂ ਪ੍ਰੋਗਰਾਮਾਂ ਨੂੰ ਕੈਨੇਡਾ ਦੀ ਆਰਥਿਕਤਾ, ਕਿਰਤ ਬਾਜ਼ਾਰ ਅਤੇ ਖੇਤਰੀ ਵਿਕਾਸ ਦੇ ਟੀਚਿਆਂ ਦੇ ਵਿੱਚ ਉਹਨਾਂ ਦੇ ਮਜ਼ਬੂਤ ਯੋਗਦਾਨ ਦੇ ਲਈ ਚੁਣਿਆ ਗਿਆ ਹੈ। IRCC ਦਾ ਧਿਆਨ ਉਹਨਾਂ ਮਾਰਗਾਂ ਉੱਤੇ ਰਹਿੰਦਾ ਹੈ ਜੋ ਹੁਨਰਮੰਦ ਪੇਸ਼ੇਵਰਾਂ, ਤਜਰਬੇਕਾਰ ਕਾਮਿਆਂ ਅਤੇ ਭਾਈਚਾਰਾ ਆਧਾਰਿਤ ਪ੍ਰਤਿਭਾ ਨੂੰ ਦੇਸ਼ ਦੇ ਵਿੱਚ ਲਿਆਉਂਦੇ ਨੇ। ਕਿਰਤ ਦੀ ਘਾਟ ਦਾ ਸਾਹਮਣਾ ਕਰ ਰਹੇ ਉਦਯੋਗਾਂ ਦਾ ਸਮਰਥਨ ਕਰਨਾ ਅਤੇ ਸੂਬਿਆਂ ਨੂੰ ਇਮੀਗ੍ਰੇਸ਼ਨ ਟੀਚਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨਾ ਹੈ। ਤਰਜੀਹ ਸੂਚੀ ਦੇ ਵਿੱਚ ਕੈਨੇਡਾ ਦੇ ਕੁਝ ਸਭ ਤੋਂ ਮਸ਼ਹੂਰ PR programme ਸ਼ਾਮਲ ਨੇ, ਜਿਵੇਂ ਕਿ ਐਕਸਪ੍ਰੈਸ ਐਂਟਰੀ, ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ, ਇਸ ਦੇ ਨਾਲ ਹੀ ਜੁੜੇ ਹੋਏ ਕਿਊਬੈਕ ਦੇ ਹੁਨਰਮੰਦ ਵਰਗ ਪ੍ਰੋਗਰਾਮ ਅਤੇ ਸੰਘੀ ਕਮਿਊਨਿਟੀ ਪਾਇਲਟ। ਇਹਨਾਂ ਦੀਆਂ ਪੂਰੀਆਂ ਅਰਜ਼ੀਆਂ ਦੀ ਸੂਚੀ 2025 ਦੇ ਅੰਤ ਤੱਕ ਪ੍ਰਕਿਰਿਆ ਕੀਤੀ ਜਾਵੇਗੀ, ਜੋ ਯੋਗ ਬਿਨੈਕਾਰਾਂ ਦੇ ਲਈ ਤੇਜ਼ ਨਤੀਜੇ ਯਕੀਨੀ ਬਣਾਵੇਗੀ। ਪੂਰੀ ਤਰ੍ਹਾਂ ਪ੍ਰੋਸੈਸਡ PR stream ਦੀ ਗੱਲ ਕਰੀਏ ਤਾਂ Express Entry program, Federal Skilled Worker Program, Federal Skilled Trades Program, Canadian ਅਨੁਭਵ ਕਲਾਸ, ਵਧੇ ਹੋਏ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ, ਸਟਰੀਮਾਂ, ਕਮਿਊਨਿਟੀ ਪਾਇਲਟ, ਪੇਂਡੂ ਅਤੇ ਉੱਤਰੀ ਇਮੀਗ੍ਰੇਸ਼ਨ ਪਾਇਲਟ ਅਤੇ ਫ੍ਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਸਮੇਤ ਕਿਊਬੈਕ ਮਾਰਗ, Quebec Skilled Worker Program, Quebec Experience Class ਅਤੇ ਕਿਊਬੈਕ ਦੇ ਪਾਇਲਟ ਪ੍ਰੋਗਰਾਮ ਸ਼ਾਮਲ ਨੇ। ਕੈਨੇਡਾ PR 2025 ਦੀ ਗੱਲ ਕੀਤੀ ਜਾਵੇ ਤਾਂ IRCC express entry, PNP ਅਤੇ ਕਿਊਬੈਕ ਸਟਰੀਮਾਂ ਦੀ ਪੂਰੀ ਪ੍ਰਕਿਰਿਆ ਕਰੇਗਾ। IRCC 2025 ਦਾ ਰੋਡ ਮੈਪ ਸਪਸ਼ਟ ਤੌਰ ਤੇ ਪਰਿਭਾਸ਼ਿਤ ਕਰਦਾ ਹੈ ਕਿ ਇਸ ਸਾਲ ਕਿਹੜੇ PR programme ਤੇਜ਼ੀ ਦੇ ਨਾਲ ਅੱਗੇ ਵਧਣਗੇ ਅਤੇ ਕਿਹੜੇ ਲੰਬੇ ਇੰਤਜ਼ਾਰ ਦਾ ਅਨੁਭਵ ਕਰਨਗੇ। ਇਮੀਗ੍ਰੇਸ਼ਨ ਵਿਭਾਗ ਨੇ ਹਰੇਕ ਮਾਰਗ ਦੇ ਲਈ ਵਿਸਤ੍ਰਿਤ ਪ੍ਰੋਸੈਸਿੰਗ ਟੀਚੇ ਅਤੇ ਸਮਾਂ ਸੀਮਾਵਾਂ ਸਾਂਝੀਆਂ ਕੀਤੀਆਂ ਨੇ। ਐਕਸਪ੍ਰੈਸ ਐਂਟਰੀ ਅਤੇ PNP ਤੋਂ ਲੈ ਕੇ ਕੇਅਰ ਗਿਵਰ, AIP Quebec ਅਤੇ ਸਟਾਰਟ ਅਪ ਵੀਜ਼ਾ ਪ੍ਰੋਗਰਾਮਾਂ ਤੱਕ।
ਇੱਥੇ 2025 ਦੇ ਵਿੱਚ ਹਰੇਕ ਪ੍ਰਮੁੱਖ PR stream ਦੇ ਪ੍ਰਦਰਸ਼ਨ ਦੀ ਉਮੀਦ ਦੀ ਇੱਕ ਪੂਰੀ ਝਲਕ ਹੈ। ਐਕਸਪ੍ਰੈਸ ਐਂਟਰੀ ਪ੍ਰੋਗਰਾਮ 2025 ਦੇ ਵਿੱਚ ਸਭ ਤੋਂ ਤੇਜ਼ PR processing. Express entry Canada ਵਿੱਚ ਸਭ ਤੋਂ ਤੇਜ਼ ਅਤੇ ਸਭ ਤੋਂ ਕੁਸ਼ਲ PR ਮਾਰਗ ਵਜੋਂ ਮੋਹਰੀ ਹੈ। 2025 ਦੇ ਵਿੱਚ IRCC ਦਾ ਉਦੇਸ਼ ਆਪਣੀ ਐਪਲੀਕੇਸ਼ਨ ਇਨਵੈਂਟਰੀ ਦਾ 100% ਸਾਫ਼ ਕਰਨਾ ਹੈ, ਜਿਹਦੇ ਵਿੱਚ ਤਿੰਨ ਪ੍ਰਮੁੱਖ ਪ੍ਰੋਗਰਾਮ ਨੇ: Federal Skilled Worker, Federal Skilled Trades ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਸ਼ਾਮਲ ਨੇ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. IRCC ਨੇ ਆਪਣੀ 2025 ਦੀ PR processing ਯੋਜਨਾ ਦੀ ਰੂਪਰੇਖਾ ਤਿਆਰ ਕਰ ਲਈ ਹੈ, ਜਿਹਦੇ ਵਿੱਚ ਇਹ ਪੁਸ਼ਟੀ ਕੀਤੀ ਗਈ ਹੈ ਕਿ ਇਸ ਸਾਲ ਸਿਰਫ 94 ਪ੍ਰੋਗਰਾਮਾਂ ਨੂੰ ਹੀ ਆਪਣੀ ਪੂਰੀ ਵਸਤੂ ਸੂਚੀ ਸਾਫ਼ ਕੀਤੀ ਜਾਵੇਗੀ। ਐਕਸਪ੍ਰੈਸ ਐਂਟਰੀ ਅਤੇ ਅਲਾਈਨਡ PNP stream ਸੂਚੀ ਦੇ ਵਿੱਚ ਸਿਖਰ ਤੇ ਨੇ ਤੇ 2025 ਦੇ ਅੰਤ ਤੱਕ 100% ਅਰਜ਼ੀਆਂ ਉੱਤੇ ਕਾਰਵਾਈ ਕੀਤੀ ਜਾਵੇਗੀ। ਫੈਡਰਲ ਸਕਿਲਡ ਵਰਕਰ ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ 5 ਤੋਂ 6 ਮਹੀਨਿਆਂ ਦੇ ਔਸਤ ਪ੍ਰੋਸੈਸਿੰਗ ਸਮੇਂ ਨੂੰ ਸਥਿਰ ਰੱਖਣਗੇ। ਬੇਸ PNP ਅਤੇ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਸਿਰਫ 33 ਤੋਂ 35% ਫਾਈਲਾਂ ਨੂੰ ਹੀ ਅੰਤਿਮ ਰੂਪ ਦਿੱਤਾ ਜਾਵੇਗਾ, ਕਿਉਂਕਿ ਜ਼ਿਆਦਾ ਲੰਬਿਤ ਵਾਲੀਆਂ ਨੇ ਅਤੇ ਕੈਰੀਗਿਵਰ ਅਤੇ ਸਟਾਰਟ ਨਾਲ ਹੀ ਅਪ ਵੀਜ਼ਾ ਪ੍ਰੋਗਰਾਮਾਂ ਦੇ ਵਿੱਚ ਵੱਡੀ ਦੇਰੀ ਹੋ ਰਹੀ ਹੈ, ਜਦੋਂ ਕਿ ਕਿਊਬੈਕ ਸਕਿਲਡ ਵਰਕਰ ਪਾਥਵੇ ਇਸ ਸਾਲ ਸਾਰੀਆਂ ਲੰਬਿਤ ਅਰਜ਼ੀਆਂ ਨੂੰ ਕਲੀਅਰ ਕਰ ਦੇਣਗੇ। IRCC ਨੇ 2025 ਦੇ ਵਿੱਚ ਮੁੱਖ PR ਮਾਰਗਾਂ ਨੂੰ ਸਾਫ਼ ਕਰਨ ਦਾ ਐਲਾਨ ਕੀਤਾ। ਆਪਣੀ 2025 ਯੋਜਨਾ ਦੇ ਵਿੱਚ Immigration, Refugees and Citizenship Canada ਨੇ PR ਸਟਰੀਮਾਂ ਦੀ ਰੂਪਰੇਖਾ ਤਿਆਰ ਕੀਤੀ ਹੈ, ਜਿਨ੍ਹਾਂ ਨੂੰ ਇਸ ਸਾਲ ਪੂਰੀ ਪ੍ਰੋਸੈਸਿੰਗ ਤਰਜੀਹ ਮਿਲੇਗੀ। ਇਹਨਾਂ ਪ੍ਰੋਗਰਾਮਾਂ ਨੂੰ ਕੈਨੇਡਾ ਦੀ ਆਰਥਿਕਤਾ, ਕਿਰਤ ਬਾਜ਼ਾਰ ਅਤੇ ਖੇਤਰੀ ਵਿਕਾਸ ਦੇ ਟੀਚਿਆਂ ਦੇ ਵਿੱਚ ਉਹਨਾਂ ਦੇ ਮਜ਼ਬੂਤ ਯੋਗਦਾਨ ਦੇ ਲਈ ਚੁਣਿਆ ਗਿਆ ਹੈ। IRCC ਦਾ ਧਿਆਨ ਉਹਨਾਂ ਮਾਰਗਾਂ ਉੱਤੇ ਰਹਿੰਦਾ ਹੈ ਜੋ ਹੁਨਰਮੰਦ ਪੇਸ਼ੇਵਰਾਂ, ਤਜਰਬੇਕਾਰ ਕਾਮਿਆਂ ਅਤੇ ਭਾਈਚਾਰਾ ਆਧਾਰਿਤ ਪ੍ਰਤਿਭਾ ਨੂੰ ਦੇਸ਼ ਦੇ ਵਿੱਚ ਲਿਆਉਂਦੇ ਨੇ। ਕਿਰਤ ਦੀ ਘਾਟ ਦਾ ਸਾਹਮਣਾ ਕਰ ਰਹੇ ਉਦਯੋਗਾਂ ਦਾ ਸਮਰਥਨ ਕਰਨਾ ਅਤੇ ਸੂਬਿਆਂ ਨੂੰ ਇਮੀਗ੍ਰੇਸ਼ਨ ਟੀਚਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨਾ ਹੈ। ਤਰਜੀਹ ਸੂਚੀ ਦੇ ਵਿੱਚ ਕੈਨੇਡਾ ਦੇ ਕੁਝ ਸਭ ਤੋਂ ਮਸ਼ਹੂਰ PR programme ਸ਼ਾਮਲ ਨੇ, ਜਿਵੇਂ ਕਿ ਐਕਸਪ੍ਰੈਸ ਐਂਟਰੀ, ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ, ਇਸ ਦੇ ਨਾਲ ਹੀ ਜੁੜੇ ਹੋਏ ਕਿਊਬੈਕ ਦੇ ਹੁਨਰਮੰਦ ਵਰਗ ਪ੍ਰੋਗਰਾਮ ਅਤੇ ਸੰਘੀ ਕਮਿਊਨਿਟੀ ਪਾਇਲਟ। ਇਹਨਾਂ ਦੀਆਂ ਪੂਰੀਆਂ ਅਰਜ਼ੀਆਂ ਦੀ ਸੂਚੀ 2025 ਦੇ ਅੰਤ ਤੱਕ ਪ੍ਰਕਿਰਿਆ ਕੀਤੀ ਜਾਵੇਗੀ, ਜੋ ਯੋਗ ਬਿਨੈਕਾਰਾਂ ਦੇ ਲਈ ਤੇਜ਼ ਨਤੀਜੇ ਯਕੀਨੀ ਬਣਾਵੇਗੀ। ਪੂਰੀ ਤਰ੍ਹਾਂ ਪ੍ਰੋਸੈਸਡ PR stream ਦੀ ਗੱਲ ਕਰੀਏ ਤਾਂ Express Entry Program, Federal Skilled Worker Program, Federal Skilled Trades Program, Canadian ਅਨੁਭਵ ਕਲਾਸ, ਵਧੇ ਹੋਏ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ, ਸਟਰੀਮਾਂ, ਕਮਿਊਨਿਟੀ ਪਾਇਲਟ, ਪੇਂਡੂ ਅਤੇ ਉੱਤਰੀ ਇਮੀਗ੍ਰੇਸ਼ਨ ਪਾਇਲਟ ਅਤੇ ਫ੍ਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਸਮੇਤ ਕਿਊਬੈਕ ਮਾਰਗ, Quebec Skilled Worker Program, Quebec Experience Class ਅਤੇ ਕਿਊਬੈਕ ਦੇ ਪਾਇਲਟ ਪ੍ਰੋਗਰਾਮ ਸ਼ਾਮਲ ਨੇ। ਕੈਨੇਡਾ PR 2025 ਦੀ ਗੱਲ ਕੀਤੀ ਜਾਵੇ ਤਾਂ IRCC express entry, PNP ਅਤੇ ਕਿਊਬੈਕ ਸਟਰੀਮਾਂ ਦੀ ਪੂਰੀ ਪ੍ਰਕਿਰਿਆ ਕਰੇਗਾ। IRCC 2025 ਦਾ ਰੋਡ ਮੈਪ ਸਪਸ਼ਟ ਤੌਰ ਤੇ ਪਰਿਭਾਸ਼ਿਤ ਕਰਦਾ ਹੈ ਕਿ ਇਸ ਸਾਲ ਕਿਹੜੇ PR programme ਤੇਜ਼ੀ ਦੇ ਨਾਲ ਅੱਗੇ ਵਧਣਗੇ ਅਤੇ ਕਿਹੜੇ ਲੰਬੇ ਇੰਤਜ਼ਾਰ ਦਾ ਅਨੁਭਵ ਕਰਨਗੇ। ਇਮੀਗ੍ਰੇਸ਼ਨ ਵਿਭਾਗ ਨੇ ਹਰੇਕ ਮਾਰਗ ਦੇ ਲਈ ਵਿਸਤ੍ਰਿਤ ਪ੍ਰੋਸੈਸਿੰਗ ਟੀਚੇ ਅਤੇ ਸਮਾਂ ਸੀਮਾਵਾਂ ਸਾਂਝੀਆਂ ਕੀਤੀਆਂ ਨੇ। ਐਕਸਪ੍ਰੈਸ ਐਂਟਰੀ ਅਤੇ PNP ਤੋਂ ਲੈ ਕੇ ਕੇਅਰ ਗਿਵਰ, AIP Quebec ਅਤੇ ਸਟਾਰਟ ਅਪ ਵੀਜ਼ਾ ਪ੍ਰੋਗਰਾਮਾਂ ਤੱਕ। ਇੱਥੇ 2025 ਦੇ ਵਿੱਚ ਹਰੇਕ ਪ੍ਰਮੁੱਖ PR stream ਦੇ ਪ੍ਰਦਰਸ਼ਨ ਦੀ ਉਮੀਦ ਦੀ ਇੱਕ ਪੂਰੀ ਝਲਕ ਹੈ। ਐਕਸਪ੍ਰੈਸ ਐਂਟਰੀ ਪ੍ਰੋਗਰਾਮ 2025 ਦੇ ਵਿੱਚ ਸਭ ਤੋਂ ਤੇਜ਼ PR processing. Express entry Canada ਵਿੱਚ ਸਭ ਤੋਂ ਤੇਜ਼ ਅਤੇ ਸਭ ਤੋਂ ਕੁਸ਼ਲ PR ਮਾਰਗ ਵਜੋਂ ਉੱਭਰੀ ਹੈ। 2025 ਦੇ ਵਿੱਚ IRCC ਦਾ ਉਦੇਸ਼ ਆਪਣੀ ਐਪਲੀਕੇਸ਼ਨ ਇਨਵੈਂਟਰੀ ਦਾ 100% ਸਾਫ਼ ਕਰਨਾ ਹੈ, ਜਿਹਦੇ ਵਿੱਚ ਤਿੰਨ ਪ੍ਰਮੁੱਖ ਪ੍ਰੋਗਰਾਮ ਨੇ: Federal Skilled Worker, Federal Skilled Trades ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਸ਼ਾਮਲ ਨੇ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. IRCC ਨੇ ਆਪਣੀ 2025 ਦੀ PR processing ਯੋਜਨਾ ਦੀ ਰੂਪਰੇਖਾ ਤਿਆਰ ਕਰ ਲਈ ਹੈ, ਜਿਹਦੇ ਵਿੱਚ ਇਹ ਪੁਸ਼ਟੀ ਕੀਤੀ ਗਈ ਹੈ ਕਿ ਇਸ ਸਾਲ ਸਿਰਫ 94 ਪ੍ਰੋਗਰਾਮਾਂ ਨੂੰ ਹੀ ਆਪਣੀ ਪੂਰੀ ਵਸਤੂ ਸੂਚੀ ਸਾਫ਼ ਕੀਤੀ ਜਾਵੇਗੀ। ਐਕਸਪ੍ਰੈਸ ਐਂਟਰੀ ਅਤੇ ਅਲਾਈਨਡ PNP stream ਸੂਚੀ ਦੇ ਵਿੱਚ ਸਿਖਰ ਤੇ ਨੇ ਤੇ 2025 ਦੇ ਅੰਤ ਤੱਕ 100% ਅਰਜ਼ੀਆਂ ਉੱਤੇ ਕਾਰਵਾਈ ਕੀਤੀ ਜਾਵੇਗੀ। ਫੈਡਰਲ ਸਕਿਲਡ ਵਰਕਰ ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ 5 ਤੋਂ 6 ਮਹੀਨਿਆਂ ਦੇ ਔਸਤ ਪ੍ਰੋਸੈਸਿੰਗ ਸਮੇਂ ਨੂੰ ਸਥਿਰ ਰੱਖਣਗੇ। ਬੇਸ PNP ਅਤੇ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਸਿਰਫ 33 ਤੋਂ 35% ਫਾਈਲਾਂ ਨੂੰ ਹੀ ਅੰਤਿਮ ਰੂਪ ਦਿੱਤਾ ਜਾਵੇਗਾ, ਕਿਉਂਕਿ ਜ਼ਿਆਦਾ ਲੰਬਿਤ ਵਾਲੀਆਂ ਨੇ ਅਤੇ ਕੇਅਰਗਿਵਰ ਅਤੇ ਸਟਾਰਟ ਨਾਲ ਹੀ ਅਪ ਵੀਜ਼ਾ ਪ੍ਰੋਗਰਾਮਾਂ ਦੇ ਵਿੱਚ ਵੱਡੀ ਦੇਰੀ ਹੋ ਰਹੀ ਹੈ, ਜਦੋਂ ਕਿ ਕਿਊਬੈਕ ਸਕਿਲਡ ਵਰਕਰ ਪਾਥਵੇ ਇਸ ਸਾਲ ਸਾਰੀਆਂ ਲੰਬਿਤ ਅਰਜ਼ੀਆਂ ਨੂੰ ਕਲੀਅਰ ਕਰ ਦੇਣਗੇ। IRCC ਨੇ 2025 ਦੇ ਵਿੱਚ ਮੁੱਖ PR ਮਾਰਗਾਂ ਨੂੰ ਸਾਫ਼ ਕਰਨ ਦਾ ਐਲਾਨ ਕੀਤਾ। ਆਪਣੀ 2025 ਯੋਜਨਾ ਦੇ ਵਿੱਚ Immigration, Refugees and Citizenship Canada ਨੇ PR ਸਟਰੀਮਾਂ ਦੀ ਰੂਪਰੇਖਾ ਤਿਆਰ ਕੀਤੀ ਹੈ, ਜਿਨ੍ਹਾਂ ਨੂੰ ਇਸ ਸਾਲ ਪੂਰੀ ਪ੍ਰੋਸੈਸਿੰਗ ਤਰਜੀਹ ਮਿਲੇਗੀ। ਇਹਨਾਂ ਪ੍ਰੋਗਰਾਮਾਂ ਨੂੰ ਕੈਨੇਡਾ ਦੀ ਆਰਥਿਕਤਾ, ਕਿਰਤ ਬਾਜ਼ਾਰ ਅਤੇ ਖੇਤਰੀ ਵਿਕਾਸ ਟੀਚਿਆਂ ਦੇ ਵਿੱਚ ਉਹਨਾਂ ਦੇ ਮਜ਼ਬੂਤ ਯੋਗਦਾਨ ਦੇ ਲਈ ਚੁਣਿਆ ਗਿਆ ਹੈ। IRCC ਦਾ ਧਿਆਨ ਉਹਨਾਂ ਮਾਰਗਾਂ ਉੱਤੇ ਰਹਿੰਦਾ ਹੈ ਜੋ ਹੁਨਰਮੰਦ ਪੇਸ਼ੇਵਰਾਂ, ਤਜਰਬੇਕਾਰ ਕਾਮਿਆਂ ਅਤੇ ਭਾਈਚਾਰਾ ਆਧਾਰਿਤ ਪ੍ਰਤਿਭਾ ਨੂੰ ਦੇਸ਼ ਦੇ ਵਿੱਚ ਲਿਆਉਂਦੇ ਨੇ। ਕਿਰਤ ਦੀ ਘਾਟ ਦਾ ਸਾਹਮਣਾ ਕਰ ਰਹੇ ਉਦਯੋਗਾਂ ਦਾ ਸਮਰਥਨ ਕਰਨਾ ਅਤੇ ਸੂਬਿਆਂ ਨੂੰ ਇਮੀਗ੍ਰੇਸ਼ਨ ਟੀਚਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨਾ ਹੈ। ਤਰਜੀਹ ਸੂਚੀ ਦੇ ਵਿੱਚ ਕੈਨੇਡਾ ਦੇ ਕੁਝ ਸਭ ਤੋਂ ਮਸ਼ਹੂਰ PR programme ਸ਼ਾਮਲ ਨੇ, ਜਿਵੇਂ ਕਿ ਐਕਸਪ੍ਰੈਸ ਐਂਟਰੀ, ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ, ਇਸ ਦੇ ਨਾਲ ਹੀ ਜੁੜੇ ਹੋਏ ਕਿਊਬੈਕ ਦੇ ਹੁਨਰਮੰਦ ਵਰਗ ਪ੍ਰੋਗਰਾਮ ਅਤੇ ਸੰਘੀ ਕਮਿਊਨਿਟੀ ਪਾਇਲਟ। ਇਹਨਾਂ ਦੀਆਂ ਪੂਰੀਆਂ ਅਰਜ਼ੀਆਂ ਦੀ ਸੂਚੀ 2025 ਦੇ ਅੰਤ ਤੱਕ ਪ੍ਰਕਿਰਿਆ ਕੀਤੀ ਜਾਵੇਗੀ, ਜੋ ਯੋਗ ਬਿਨੈਕਾਰਾਂ ਦੇ ਲਈ ਤੇਜ਼ ਨਤੀਜੇ ਯਕੀਨੀ ਬਣਾਵੇਗੀ। ਪੂਰੀ ਤਰ੍ਹਾਂ ਪ੍ਰੋਸੈਸਡ PR stream ਦੀ ਗੱਲ ਕਰੀਏ ਤਾਂ Express Entry Program, Federal Skilled Worker Program, Federal Skilled Trades Program, Canadian ਅਨੁਭਵ ਕਲਾਸ, ਵਧੇ ਹੋਏ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ, ਸਟਰੀਮਾਂ, ਕਮਿਊਨਿਟੀ ਪਾਇਲਟ, ਪੇਂਡੂ ਅਤੇ ਉੱਤਰੀ ਇਮੀਗ੍ਰੇਸ਼ਨ ਪਾਇਲਟ ਅਤੇ ਫ੍ਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਸਮੇਤ ਕਿਊਬੈਕ ਮਾਰਗ, Quebec Skilled Worker Program, Quebec ਐਕਸਪੀਰੀਅੰਸ ਕਲਾਸ ਅਤੇ ਕਿਊਬੈਕ ਦੇ ਪਾਇਲਟ ਪ੍ਰੋਗਰਾਮ ਸ਼ਾਮਲ ਨੇ। ਕੈਨੇਡਾ PR 2025 ਦੀ ਗੱਲ ਕੀਤੀ ਜਾਵੇ ਤਾਂ IRCC express entry, PNP ਅਤੇ ਕਿਊਬੈਕ ਸਟਰੀਮਾਂ ਦੀ ਪੂਰੀ ਪ੍ਰਕਿਰਿਆ ਕਰੇਗਾ। IRCC 2025 ਦਾ ਰੋਡ ਮੈਪ ਸਪਸ਼ਟ ਤੌਰ ਤੇ ਪਰਿਭਾਸ਼ਿਤ ਕਰਦਾ ਹੈ ਕਿ ਇਸ ਸਾਲ ਕਿਹੜੇ PR programme ਤੇਜ਼ੀ ਦੇ ਨਾਲ ਅੱਗੇ ਵਧਣਗੇ ਅਤੇ ਕਿਹੜੇ ਲੰਬੇ ਇੰਤਜ਼ਾਰ ਦਾ ਅਨੁਭਵ ਕਰਨਗੇ। ਇਮੀਗ੍ਰੇਸ਼ਨ ਵਿਭਾਗ ਨੇ ਹਰੇਕ ਮਾਰਗ ਦੇ ਲਈ ਵਿਸਤ੍ਰਿਤ ਪ੍ਰੋਸੈਸਿੰਗ ਟੀਚੇ ਅਤੇ ਸਮਾਂ ਸੀਮਾਵਾਂ ਸਾਂਝੀਆਂ ਕੀਤੀਆਂ ਨੇ। ਐਕਸਪ੍ਰੈਸ ਐਂਟਰੀ ਅਤੇ PNP ਤੋਂ ਲੈ ਕੇ ਕੇਅਰ ਗਿਵਰ, AIP Quebec ਅਤੇ ਸਟਾਰਟ ਅਪ ਵੀਜ਼ਾ ਪ੍ਰੋਗਰਾਮਾਂ ਤੱਕ। ਇੱਥੇ 2025 ਦੇ ਵਿੱਚ ਹਰੇਕ ਪ੍ਰਮੁੱਖ PR stream ਦੇ ਪ੍ਰਦਰਸ਼ਨ ਦੀ ਉਮੀਦ ਦੀ ਇੱਕ ਪੂਰੀ ਝਲਕ ਹੈ। ਐਕਸਪ੍ਰੈਸ ਐਂਟਰੀ ਪ੍ਰੋਗਰਾਮ 2025 ਦੇ ਵਿੱਚ ਸਭ ਤੋਂ ਤੇਜ਼ PR processing. Express entry Canada ਵਿੱਚ ਸਭ ਤੋਂ ਤੇਜ਼ ਅਤੇ ਸਭ ਤੋਂ ਕੁਸ਼ਲ PR ਮਾਰਗ ਵਜੋਂ ਮੋਹਰੀ ਹੈ। 2025 ਦੇ ਵਿੱਚ IRCC ਦਾ ਉਦੇਸ਼ ਆਪਣੀ ਐਪਲੀਕੇਸ਼ਨ ਇਨਵੈਂਟਰੀ ਦਾ 100% ਸਾਫ਼ ਕਰਨਾ ਹੈ, ਜਿਹਦੇ ਵਿੱਚ ਤਿੰਨ ਪ੍ਰਮੁੱਖ ਪ੍ਰੋਗਰਾਮ ਨੇ: Federal Skilled Worker, Federal Skilled Trades ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਸ਼ਾਮਲ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।